ਜ਼ਿਲ੍ਹਾ ਮਲੇਰਕੋਟਲਾ ਦੇ ਇਤਿਹਾਸਕ ਨਗਰ ਪਿੰਡ ਰੋਹੀੜਾ ਵਿਖੇ ਤੀਆਂ ਦਾ ਤਿਉਹਾਰ ਬਹੁਤ ਹੀ ਸ਼ਾਨ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਅਮਰਗੜ੍ਹ ਤੋਂ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਦੀ ਧਰਮ ਪਤਨੀ madam parminder kaur mander ਦੇ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਗਈ। ਪਿੰਡ ਦੀਆਂ ਲੜਕੀਆਂ ਤੇ ਔਰਤਾਂ ਵੱਲੋਂ ਆਪਣਾ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਗਿੱਧੇ ਦੇ ਵਿੱਚ ਪਾਈਆਂ ਜਾ ਰਹੀਆਂ ਬੋਲੀਆਂ ਨੇ madam parminder ਕੌਰ ਨੂੰ ਵੀ ਨੱਚਣ ਲਈ ਮਜਬੂਰ ਕਰ ਦਿੱਤਾ। ਪਿੰਡ ਦੇ ਸਰਪੰਚ ਬੌਬੀ ਰੋਹੀੜਾ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਸਫਲ ਨੇਪਰੇ ਚੜ੍ਹਾਉਣ ਲਈ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਚੱਲ ਅੰਦਰ ਲੰਘ ਜਾ।
ਲੰਘ ਜਾ, ਲੰਘ ਜਾ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾ ਪਾ ਖੜੇ ਬਸ। ਮੰਮਾ ਪਾ ਦੋ। ਮੈਂ ਇੱਥੇ ਆ ਜਾਂਦੀ ਹਾਂ, ਸਾਰੇ ਆਏ ਫੋਟੋ ਕਰਾ ਲਓ। ਹਾਂਜੀ, ਮੈਂ ਇੱਧਰ।
ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਪੀਲੀ ਮਿੱਟੀ ਦਾ ਫੇਰ ਨਾਨਕਿਆਂ ਦਾ।
ਖੱਟਣ ਖਿਆਸੀ, ਵਾਰੀ ਵਰਸੀ ਖੱਟਣ ਖਿਆਸੀ, ਖੱਟ ਕੇ ਲਿਆਂਦਾ ਪੈਨ। ਵਾਰੀ ਵਰਸੀ ਖੱਟਣ ਖਿਆਸੀ, ਖੱਟ ਕੇ ਲਿਆਂਦਾ ਪੈਨ। ਭਾਬੀ ਓਲੇ ਨੀ ਜਿਹੜੀ ਪੜ੍ਹੇ ਕਲਾਸਾਂ ਪੰਜ, ਭਾਬੀ ਓਲੇ ਨੀ ਜਿਹੜੀ ਪੜ੍ਹੇ ਕਲਾਸਾਂ ਪੰਜ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ। ਸਾਉਣ ਆ ਗਿਆ, ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਵੱਡੇ ਵੀਰ ਨੂੰ। ਸਾਉਣ ਆ ਗਿਆ, ਤੀਆਂ ਦੇ ਦਿਨ ਨੇੜੇ। ਮੇਰੀ ਸਾਰੀ ਵੇ ਉਮਰ ਦੇ ਪੇਕੇ, ਇੱਕ ਵੀਰ ਦਈਂ ਵੇ ਰੱਬਾ ਮੇਰੀ। ਪੁੱਤ, ਸਾਰੇ ਬੋਲੋ, ਕਿਉਂਕਿ ਮੇਰੀ ਆਵਾਜ਼ ਨਾ ਖੜ ਜਾਂਦੀ ਹੈ ਪਿੱਛੋਂ। ਪੇਕੇ
ਇੱਕ ਵੀਰ ਦਈਂ ਵੇ ਰੱਬਾ, ਮੇਰੇ ਸਾਰੀ ਵੇ
ਹਾਂ।
ਠੀਕ ਹੈ, ਠੀਕ ਹੈ।
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਮੁੰਡਿਆ ਵੇ ਮੁੰਡਿਆ, ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਸਾਡੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਕਰੇ ਮੇਲਣੇ ਗਿੱਧਾ, ਗਿੱਧਾ ਕਰੇ ਮੇਲਣੇ ਗਿੱਧਾ ਪਊ ਬਥੇਰਾ, ਨੀ ਅੱਖ ਚੱਕ ਕੇ ਦੇਖਦਾ ਨੇ, ਨੀ ਅੱਖ ਚੱਕ ਕੇ ਦੇਖ ਰਕਾਨੇ, ਭਰਿਆ ਪਿਆ ਬਨੇਰਾ, ਚਿੱਤ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ। ਤਾਵੇ ਤਾਵੇ ਲੁਧਿਆਣੇ ਟੇਸ਼ਨ ਤੇ ਮੇਰਾ ਜੀਜਾ ਰਫਲ ਚਲਾਵੇ। ਜੀਜੇ ਨੇ ਗਲਾਸ ਮੰਗਿਆ, ਸਾਲੀ ਭੱਜ ਕੇ ਗਲਾਸ ਫੜਾਵੇ। ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ, ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ, ਜੀਜੇ ਵੈਲੀ ਦਾ। ਰਾਈ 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 ਸਾਡੇ ਪਿੰਡ ਵਿੱਚ ਨੀ ਹੀਰ ਮਜਾਜਣ ਆਈ, ਸਾਡੇ ਪਿੰਡ ਵਿੱਚ ਨੀ ਹੀਰ ਮਜਾਜਣ ਆਈ, ਸਾਡੇ ਪਿੰਡ ਵਿੱਚ ਨੀ ਹੀਰ ਮਜਾਜਣ ਆਈ, ਸਾਡੇ ਪਿੰਡ ਵਿੱਚ ਨੀ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਨਗਰ ਰੋਹੀੜਾ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਮਾਤਾਵਾਂ, ਭੈਣਾਂ, ਬੱਚੀਆਂ ਤੇ ਧੀਆਂ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਹਾਂਜੀ ਪੁੱਤਰ, ਤੁਹਾਨੂੰ ਸਾਰਿਆਂ ਨੂੰ ਤੀਜ ਦੇ ਤਿਉਹਾਰ ਦਾ ਬਹੁਤ ਬਹੁਤ ਮੁਬਾਰਕ। ਬੜੀ ਖੁਸ਼ੀ ਹੁੰਦੀ ਹੈ ਜਦੋਂ ਉੱਦਾਂ ਦੇ ਮੇਲੇ, ਜਿਹੜਾ ਆਪਣਾ ਸੱਭਿਆਚਾਰ ਸੀਗਾ ਉਹ ਅਲੋਪ ਹੋ ਗਿਆ ਸੀ, ਦੁਬਾਰਾ ਫਿਰ ਪਿਛਲੇ ਸਾਲ ਘੱਟ ਸੀ ਤੇ ਐਤਕੀ ਮੈਨੂੰ ਲੱਗਦਾ ਹਰ ਇੱਕ ਪਿੰਡ ਦੀਆਂ ਧੀਆਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਸੀ ਨਾ, ਮੋਬਾਈਲਾਂ ਦੇ ਵਿੱਚ ਹੀ ਰਹਿ ਗਈਆਂ ਸੀਗੀਆਂ, ਪਤਾ ਲੱਗ ਗਿਆ ਵੀ ਤੀਆਂ ਹੁੰਦੀਆਂ ਕੀ ਨੇ। ਤੀਆਂ ਦੇ ਵਿੱਚ ਬੜੀ, ਜਿੱਦਾਂ ਹੁਣ ਛੋਟੀਆਂ ਬੱਚੀਆਂ ਨੇ, ਕਿੱਡਾ ਵਧੀਆ ਇਹਨਾਂ ਦੇ ਮਨ 'ਚ ਚਾਅ ਸੀਗਾ ਵੀ ਅਸੀਂ ਪਰਫਾਰਮ ਕਰਨਾ, ਕਿਉਂਕਿ ਇਦਾਂ ਦੇ ਚਾਅ, ਇਦਾਂ ਦੇ ਵਲਵਲੇ ਇਹ ਤੀਜ ਦੇ ਉੱਤੇ ਆ ਕੇ ਹੀ ਆਪਣੀਆਂ ਸਹੇਲੀਆਂ ਦੇ ਨਾਲ, ਆਪਣੀਆਂ ਭੈਣਾਂ ਦੇ ਨਾਲ ਰਲ ਮਿਲ ਕੇ ਸਾਂਝੀਆਂ ਕਰ ਸਕਦੀਆਂ ਨੇ। ਅਗਲੀ ਗੱਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਤੁਹਾਡੀਆਂ ਇੰਨੀਆਂ ਮਹਿਨਾਜ਼ ਰੂਹਾਂ ਨੇ ਜਿਹੜੀਆਂ, ਉਹਨਾਂ ਦੇ ਦਰਸ਼ਨ ਕਰਨ ਦਾ ਟਾਈਮ ਦਿੱਤਾ। ਤੁਸੀਂ ਮੈਨੂੰ ਇੱਥੇ ਬੁਲਾਇਆ ਤੇ ਬੁਲਾ ਕੇ ਬਹੁਤ ਸਤਿਕਾਰ ਤੇ ਪਿਆਰ ਦਿੱਤਾ। ਤੁਹਾਡੇ ਸਤਿਕਾਰ ਤੇ ਪਿਆਰ ਦੇ ਲਈ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਤੁਹਾਡੀ ਸਾਰੇ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਦਾ, ਕਿਉਂਕਿ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਆਪਣੇ ਪੁਰਾਣੇ ਸੱਭਿਆਚਾਰ ਨੂੰ, ਆਪਣਾ ਉਹ ਵਿਰਸਾ ਜਿਹੜਾ ਬਹੁਤ ਮਹਾਨ ਹੈ, ਉਹਨੂੰ ਬੱਚੇ ਭੁੱਲ ਗਏ ਸੀ, ਉਹਨੂੰ ਦੁਬਾਰਾ ਯਾਦ ਕਰਾ ਦਿੱਤਾ। ਤੇ ਆਪਣੇ ਪੰਜਾਬ ਨੂੰ ਆਪਾਂ ਦੁਬਾਰਾ ਰੰਗਲਾ ਬਣਾਉਣ ਜਾ ਰਹੇ ਹਾਂ। ਬਣ ਹੀ ਗਿਆ ਹੁਣ ਤਾਂ, ਜਦੋਂ ਥਾਂ ਥਾਂ ਤੇ ਇਦਾਂ ਦੇ ਮੇਲੇ ਲੱਗਦੇ ਨੇ। ਆਓ ਅੱਗੇ ਤੋਂ ਵੀ ਆਪਾਂ ਰਲ ਕੇ ਸਾਰੇ ਇਦਾਂ ਦੇ ਮੇਲੇ ਲਾਈਏ, ਤਾਂ ਕਿ ਆਪਣੀਆਂ ਧੀਆਂ ਭੈਣਾਂ ਬੱਚੀਆਂ, ਜਿਨ੍ਹਾਂ ਦੇ ਵਿੱਚ ਸਹਿਣ ਸ਼ਕਤੀ ਬਹੁਤ ਘਟ ਗਈ ਸੀਗੀ, ਗੁੱਸਾ ਵੱਧ ਗਿਆ ਸੀ, ਤੁਸੀਂ ਖੁਦ ਦੇਖਦੇ ਹੋ, ਬਹੁਤ ਜ਼ਿਆਦਾ ਮਿਠਾਸ ਇਹਨਾਂ ਮੇਲਿਆਂ ਤੋਂ ਬੱਚੀਆਂ ਸਿੱਖਦੀਆਂ ਨੇ। ਸੋ ਬਹੁਤ ਵਧੀਆ ਉਪਰਾਲਾ ਤੁਹਾਡਾ। ਉਹੀ ਸੱਗੀ ਫੁੱਲ, ਉਹੀ ਸਿੰਘ ਤਵੀਤੀਆਂ ਬੱਚੇ ਸਿੱਖਦੇ ਨੇ ਦੁਬਾਰਾ। ਤੇ ਪਰਮਾਤਮਾ ਸਾਰੀਆਂ ਇਸ ਨਗਰ ਦੀਆਂ ਵੀ ਧੀਆਂ ਭੈਣਾਂ ਨੂੰ ਤਾਕਤ ਬਖਸ਼ੇ, ਖੁਸ਼ ਰਹਿਣ, ਖੁਸ਼ੀਆਂ ਖੇੜੇ ਬਖਸ਼ਣ। ਇਸ ਪਿੰਡ ਦੀਆਂ ਸਾਰੀਆਂ ਧੀਆਂ ਨੂੰ ਬਹੁਤ ਹਮੇਸ਼ਾ ਹੀ ਪਰਮਾਤਮਾ ਖੁਸ਼ੀ ਬਖਸ਼ੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.